ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੀਮਾ ਕਲਾਂ ਪਹੁੰਚੇ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਚੀਮਾ ਪਿੰਡ ਬਿਲਕੁਲ ਨਜ਼ਦੀਕ ਪੱਟੀ ਮੋੜ ਦੇ, ਸਗਵਾਂ ਤੋਂ ਵੀ ਥੋੜੀ ਦੂਰੀ ਤੇ ਹੈ। ਸੈਦੋਂ, ਬਰਵਾਲਾ, ਦੁਬਲੀ ਇਹ ਪਿੰਡ ਬਿਲਕੁਲ ਨਜ਼ਦੀਕ ਆ, ਨਾਲ ਨਾਲ ਲੱਗਦੇ ਪਿੰਡ ਆ। ਤੇ ਪੱਟੀ ਵੀ ਕੋਈ ਜ਼ਿਆਦਾ ਦੂਰ ਨਹੀਂ, ਇੱਥੋਂ ਕੋਈ 3-4 ਕਿਲੋਮੀਟਰ ਦੀ ਦੂਰੀ ਆ ਸਾਰੀ। ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਆਪਾਂ ਦਿਖਾਉਂਦੇ ਰਹੀਦਾ। ਅੱਜ ਇਸ ਵੀਡੀਓ ਦੇ ਵਿੱਚ ਨਗਾਂ ਦੀ ਗੱਲ ਕਰੀਏ ਤਾਂ ਟੋਟਲ 5 ਕੁ ਨਗ ਦਿਖਾਉਣੇ ਆ ਤੁਹਾਨੂੰ। ਦੋ ਵਹਿੜਾਂ ਦਿਖਾ ਦਿਆਂਗੇ ਤਕਰੀਬਨ, ਜਿਹੜੀਆਂ ਇਹ ਸਾਹੀਵਾਲ ਬਰੀਡ ਦੇ ਵਿੱਚ ਹੀ ਆ ਜਾਂਦੀਆਂ ਨੇ। ਸੂਈਆਂ ਸਵਾਈਆਂ ਵਹਿੜਾਂ ਨੇ ਤੇ ਠੰਡੀਆਂ ਧੀਰੀਆਂ ਨੇ।
ਲਾਗੋਂ ਫੜ ਕੇ ਡੰਡਾ ਮੂੰਹ ਦੇ ਮਾਰ ਕੇ ਰੱਖ ਦੇ।
ਤੇ ਨੀਲੀ ਰਾਵੀ ਦੀਆਂ ਦੋ ਮੱਝਾਂ ਦਿਖਾ ਦਿਆਂਗੇ। ਕਾਫੀ ਵੀਰ ਆਪਣੇ ਸ਼ੌਂਕ ਰੱਖਦੇ ਆ, ਤੋਕੜ ਮੱਝਾਂ ਨੇ। ਇੱਕ ਤਕਰੀਬਨ ਮੱਝ ਬਣੀ ਆ, ਕਿੰਨੇ ਕੁ ਸਮੇਂ ਦੀ ਬਣੀ ਆ, ਪ੍ਰੋਪਰ ਇਨਫੋਰਮੇਸ਼ਨ ਆਪਾਂ ਲਵਾਂਗੇ ਵੀਰ ਸਤਨਾਮ ਤੋਂ। ਤੋਕੜ ਆ, ਠੀਕ ਆ ਜੀ, ਜਿੰਨਾ ਚਿਰ ਚੈੱਕ ਪਾਸ ਨਹੀਂ ਹੁੰਦੀ ਵੇਰਵਾ ਤੁਹਾਨੂੰ ਦੇ ਦਿਆਂਗੇ। ਇੱਕ ਵੱਡੀ ਮੱਝ ਦਿਖਾ ਦਿਆਂਗੇ, ਬਿਲਕੁਲ ਸੱਜਰ ਤਾਜੀ ਸੂਈ ਆ। ਸੋ ਇਹ ਜਿਹੜੇ ਪੰਜ ਹੀ ਨਗ ਨੇ, ਪੰਜਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਤਰੀਕ ਅੱਜ 23 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ 12 ਕੁ ਵਜੇ ਜਾਂ 12:30 ਵਜੇ ਦਾ ਸਮਾਂ ਹੈ। ਮਾਲ ਆਲਮੋਸਟ ਸਾਰਾ ਸੂਇਆ ਸਵਾਇਆ, ਕੋਈ ਗੱਭਣ ਪਸ਼ੂ ਨਹੀਂਗਾ। ਇਸ ਕਰਕੇ ਮੇਰਾ ਭਰਾ ਦੋ ਟਾਈਮ ਚਾਹੇ ਕੋਈ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਜੇ। ਬਾਕੀ ਰੇਟ ਪੜਤੇ ਬੜੇ ਜਾਇਜ਼ ਜਾਇਜ਼ ਰਹਿਣਗੇ, ਠੀਕ ਆ ਜੀ। ਸੋ ਆ ਕੇ ਮੇਰਾ ਵੀਰ ਤਸੱਲੀ ਕਰ ਲਿਓ। ਹਰੀਕੇ ਪੱਤਣ ਤੋਂ ਕੋਈ 10-12 ਕਿਲੋਮੀਟਰ ਦੀ ਦੂਰੀ ਹੈ ਸਾਰੀ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਾਰੇ ਦਰਸ਼ਕਾਂ ਨੂੰ, ਵੇਖਣ ਵਾਲਿਆਂ ਨੂੰ ਪਹਿਲਾਂ ਤੇ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਜੀ?
ਚੜ੍ਹਦੀ ਕਲਾ ਹੈ ਸੰਧੂ ਸਾਹਿਬ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ, ਠੀਕ ਠਾਕ।
ਹਾਂਜੀ ਹਾਂਜੀ, ਕਿਰਪਾ ਜੀ ਕਿਰਪਾ ਬਾਬੇ ਸ਼ਹੀਦਾਂ ਸਿੰਘਾਂ ਦੀ।
ਅੱਛਾ ਵੀਰ ਸਤਨਾਮ, ਉਦੋਂ ਦੋ ਤਿੰਨ ਨਗ ਆਪਾਂ ਪਾਏ ਸੀਗੇ
ਹਾਂਜੀ ਹਾਂਜੀ ਹਾਂਜੀ, ਬਸ ਕੁਝ।
ਤੇ ਅੱਜ ਮਾਲ ਫੇਰ ਵੱਡੀ ਗਿਣਤੀ ਦੇ ਵਿੱਚ ਹੀ ਆ।
ਹਾਂਜੀ ਹਾਂਜੀ, ਪੰਜ ਅੱਜ ਹੈਗੇ ਨਾਗ ਆਪਣੇ ਕੋਲ।
ਚਲੋ, ਨੀਲੀ ਰਾਵੀ ਦਾ ਵੀ ਸ਼ੌਂਕ ਪੂਰਾ ਕਰਤਾ ਕਿਸੇ ਭਰਾ ਦਾ।
ਹਾਂਜੀ, ਆਹ ਨੀਲੀ ਰਾਵੀ ਦੀਆਂ ਦੋ ਆਪਾਂ ਨੂੰ ਨਗੀਨੇ ਮਿਲੇ ਕਿਤਿਓਂ ਤੇ ਇਹ ਲਿਆਂਦੇ ਆ।
ਆਹ
ਇੱਕ ਵੱਡੀ ਆ ਤਗੜੀ, ਮੈਂ ਚੰਗੀ ਚੰਗੇ ਵਜਨ ਲੋਡ ਦੀ ਆ।
ਠੀਕ ਆ, ਮੱਝਾਂ ਸਾਫ ਸੁਥਰੀਆਂ ਵੈਸੇ ਚਵਾਈ ਚ।
ਹਾਂਜੀ ਹਾਂਜੀ, ਬਿਲਕੁਲ ਸਾਫ ਸੁਥਰੀਆਂ ਜੀ।
ਠੀਕ ਆ। ਸੋ ਸ਼ੁਰੂਆਤ ਦੋਸਤੋ ਇਹਨਾਂ ਦੋਵਾਂ ਵੈੜਾਂ ਤੋਂ ਕਰਾਂਗੇ।
ਹਾਂਜੀ, ਇਹ ਦੋ ਰਾਜਸਥਾਨ ਦੇ ਨਗੀਨੇ ਆ ਜੀ।
ਆਹ ਵੀ ਰਾਜਸਥਾਨ ਨੂੰ ਹੁਣ ਸਿੱਧਾ ਹੀ ਹੱਥ ਪੈਂਦਾ ਦਫਾ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਲਿਆਂਦੇ ਤਿੰਨ ਹੀ ਸੰਧੂ ਸਾਹਿਬ। ਉਹ ਬੱਚਾ ਤੁਹਾਨੂੰ ਪਹਿਲਾਂ ਦੱਸਿਆ ਵੀ ਉਹ ਥੋੜਾ ਜਿਹਾ ਬੱਚਾ ਭੁਲਾ ਗਈ ਆ ਤੇ ਆਪਾਂ ਨਹੀਂ ਪਾਈ ਵੀ ਕਿਸੇ ਨੂੰ ਆਪਾਂ ਇਸ ਤਰ੍ਹਾਂ ਨਹੀਂ ਕੋਈ ਦੇਣਾ ਜਿੰਨਾ ਚਿਰ ਉਹ ਟਿਕਦੀ ਟਿਕਾਉਂਦੀ ਨਹੀਂ ਗੀ।
ਆਹ ਠੀਕ ਆ, ਠੀਕ ਵੀ ਉਹ ਥਾਰ ਪਾਰ ਕਰਦੀ ਆ।
ਹਾਂ, ਥਾਰ ਪਾਰਕ ਦੀ ਆ ਤੇ ਉਹ ਚੋਣੇ ਇਸ ਤਰ੍ਹਾਂ ਭਾੜੇ ਭੂੜੇ ਤੇ, ਪਰ ਬੱਚਾ ਉਹਦਾ ਹੈਗਾ ਵਾ ਤੀਜਾ, ਪਰ ਉਹ ਆਪਾਂ ਇਸੇ ਕਰਕੇ ਪਾਈ ਨਹੀਂ ਵੀ ਜੇ ਟਿਕ ਟਿਕਾ ਲਵੇ ਤੇ ਫੇਰ ਪਾਵਾਂਗੇ।
ਠੀਕ ਆ,
ਐ ਕਿਸੇ ਭੈਣ ਭਰਾ ਨੂੰ ਕੋਈ ਔਖਾ ਦਾ।
ਚਲੋ ਠੀਕ ਆ,
ਆਹ ਦੋ ਆ ਹਾਂਜੀ ਆਪਣੇ ਕੋਲ ਅੱਜ ਰਾਜਸਥਾਨੋਂ ਮੰਗਾਈਆਂ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਇਹ ਦੋ ਵੈੜਾਂ ਜਿਹੜੀਆਂ ਆਪਾਂ ਸ਼ੁਰੂਆਤ ਇਹਨਾਂ ਤੋਂ ਕਰਾਂਗੇ। ਇੱਕ ਸਾਹੀਵਾਲ ਵੈੜ ਤੁਸੀਂ ਸਾਹਮਣੇ ਦੇਖ ਰਹੇ ਜੇ, ਠੀਕ ਹੈ ਜੀ, ਬਿਲਕੁਲ ਗੁੜ ਵਰਗਾ ਰੰਗ ਆ। ਤੇ ਇਹਦਾ ਸੂਆ ਬਾਬਾ ਜੀ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਸੂਆ ਇਹਦਾ ਦੂਜਾ ਜੀ।
ਅੱਛਾ ਜੀ,
ਹਾਂਜੀ ਹਾਂਜੀ, ਤੇ ਸੂਈ ਨੂੰ ਇਹਨੂੰ ਕੋਈ 4-5 ਦਿਨ ਹੋਏ ਆ, ਬੋਲੇ ਤੇ ਹੀ ਆ।
ਬੋਲੇ ਤੇ ਹੀ ਆ।
ਤੇ ਮਗਰ ਇਹਦੇ ਵੱਛੀ ਆ।
ਠੀਕ ਆ।
ਹਾਂਜੀ ਹਾਂਜੀ, ਇਹਦੇ ਤੇ ਹੀ ਆ, ਸਾਹੀਵਾਲ ਦੀ ਪਿਓਰ ਵੱਛੀ ਆ ਮਗਰ।
ਠੀਕ ਆ। ਲਓ ਵੀ ਮਗਰ ਸਾਹੀਵਾਲ ਬਰੀਡ ਦੇ ਵਿੱਚ ਵੱਛੀ ਆ ਗਈ ਆ।
ਹਾਂਜੀ
ਸੋ ਦੂਜਾ ਸੂਆ ਇਹ ਸੂਈ ਆ ਕਰਮਾਂ ਵਾਲੀ, ਕੋਈ ਤਿੰਨਾਂ ਚੌਂ ਕੁ ਦਿਨਾਂ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਥਣ ਥੱਪਾ ਬਹੁਤ ਸੋਹਣਾ ਕਰਮਾਂ ਵਾਲੀ ਨੂੰ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ ਤੇ ਨੋਕ ਵਾਲੇ ਥਣ ਲੱਗਾ, ਠੀਕ ਆ ਜੀ।
ਬਿਲਕੁਲ ਬਿਲਕੁਲ। ਆ ਵੇਖੋ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਭਾਵੇਂ ਥਣਾ।
ਆਹ ਵੇਖੋ ਜੀ। ਸੋ ਪ੍ਰੋਪਰ ਆਪਾਂ ਜਿਹੜਾ ਤੁਹਾਨੂੰ ਹੱਥ ਹੁੱਥ ਫੇਰ ਕੇ ਤਸੱਲੀ ਨਾਲ ਦਿਖਾ ਰਹੇ ਆ, ਕਈ ਵਾਰ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ ਘਰਾਂ ਦੇ ਵਿੱਚ।
ਹਾਂਜੀ, ਨਾ ਨਾ, ਕੋਈ ਗੱਲ ਨਹੀਂ ਜੀ, ਭਾਵੇਂ ਇਸ ਤਰ੍ਹਾਂ ਹੀ, ਇਸ ਤਰ੍ਹਾਂ ਬਹਿਣਾ, ਇਸ ਤਰ੍ਹਾਂ ਹੀ ਬਹਿ ਜਾਓ।
ਆਹ ਦੇਖੋ,
ਥੋੜਾ ਕੈਮਰੇ ਝਾਕਦੇ ਆ, ਕੋਈ ਠੰਡੀਆਂ ਨਾਲ ਆ।
ਪੂਰੀਆਂ ਧੀਰੀਆਂ ਕੇ।
ਹਾਂਜੀ ਹਾਂਜੀ ਹਾਂਜੀ, ਧੀਰੇ।
ਤੇ ਦੁੱਧ ਤੇ ਥੱਲੇ ਵੀਰ ਕਿੰਨਾ ਹੋਣਾ ਐਗਜ਼ੈਕਟ ਜਿਹੜਾ?
ਦੁੱਧ ਇਹਦੇ ਥੱਲੇ 8-9 ਲੀਟਰ ਬੋਲਾ ਹੀ, ਕੋਈ ਗਿੱਲੇ, ਕੋਈ ਦੁੱਧ ਗਿੱਲੇ, ਤੇ ਇਹ 15-16 ਲੀਟਰ ਦੁੱਧ ਭਰੂਗੀ।
ਹਾਂ, ਠੀਕ ਆ,
ਉਹਨਾਂ ਘਰ ਵਾਲਿਆਂ 15-16 ਲੀਟਰ ਦੁੱਧ ਭਰਦੀ ਆਈ ਆ। ਬਾਕੀ ਇਹਨਾਂ ਦੀ ਦੁੱਧ ਦੀ ਕੁਆਲਿਟੀ ਬਹੁਤ ਆ, 42-43 ਰੁਪਏ ਦੁੱਧ ਲੱਗਦਾ ਮੈਂ ਪਾ ਕੇ ਆਉਣਾ।
ਠੀਕ ਆ, ਠੀਕ ਹਾਂ, ਵੀ ਚੰਗੀ ਫੈਟ 'ਚ ਹੀ ਜਾਂਦਾ। ਹਾਂ, ਲੈ ਵੀਰੇ ਖੋਲ ਇੱਕ ਵਾਰੀ ਆਪਾਂ ਦਿਖਾ ਦਈਏ।
ਹਾਂਜੀ, ਚੰਗਾ ਫੈਨ ਹੁੰਦਾ ਇਹ। ਹੋਰ
ਇਹ ਦੋਸਤੋ ਦੂਜਾ ਸੂਆ ਇਸ ਵਕਤ ਬੌਲੇ ਦੇ ਵਿੱਚ ਹੀ ਮੰਨ ਲਿਓ ਜੇ, ਕਿਉਂਕਿ ਚੌਥਾ ਕੁ ਦਿਨ ਹੈ ਅੱਜ। ਵੱਛੀ ਮਗਰ ਆ, ਬੱਚਾ ਵੀ ਬਹੁਤ ਸੋਹਣਾ ਕਰਮਾਂ ਵਾਲੀ ਦੇ ਮਗਰ, ਉਹ ਤੁਹਾਨੂੰ ਆਪਾਂ ਦਿਖਾ ਦਿਆਂਗੇ। ਸੋ ਇੱਕ ਵਾਰੀ ਤੋਰਾ ਚੈੱਕ ਕਰਾ ਦਈਏ। ਆ ਕਰੋ,
ਇਹ ਥੋੜਾ ਸੰਧੂ ਸਾਹਿਬ, ਇਹ ਰਾਜਸਥਾਨ ਵਾਲੀ ਬਰੀਡ ਜਿਹੜੀ ਆ ਗਾੜ ਹੀ ਰੱਖਦੀਆਂ ਅੱਗੇ ਅੱਗੇ ਲੈ ਜਾ।
ਅੱਗੇ ਰੱਖਦੀਆਂ ਲੇਵਾ। ਹਾਂ ਬਿਲਕੁਲ।
ਹਾਂਜੀ, ਇਹਨਾਂ ਨੇ ਲੇਵਾ ਅੱਗੇ ਹੀ ਵੇਖੋ ਆ, ਬਲੱਡ ਰੰਗ ਫੁੱਲੀਆਂ ਪਈਆਂ। ਹਾਂਜੀ,
ਬਾਕੀ ਚੱਡਾ ਜਿੰਨਾ ਵੀ ਆ ਟਿਕਾਣੇ ਤੇ ਪੂਰਾ।
ਬਿਲਕੁਲ ਬਿਲਕੁਲ ਟਿਕਾਣੇ ਤੇ ਆ ਜੀ ਐਨ।
ਇਸ ਵਕਤ 8-9 ਕਿਲੋ ਹੋਊਗਾ ਬੋਲਾ।
ਹਾਂਜੀ ਹਾਂਜੀ ਹਾਂਜੀ, ਇਹ 15-16 ਲੀਟਰ ਭਰੂਗੀ, ਇਹ ਵੇਲੇ 8-9 ਲੀਟਰ ਆ ਇਹਦੇ ਥੱਲੇ।
ਹਾਂ, ਲਓ ਵੀ ਇਸ ਵਕਤ ਜਿਹੜਾ ਦੋਸਤੋ 8-9 ਲੀਟਰ ਆ ਬੋਲਾ, ਠੀਕ ਆ।
ਤੇ
ਆ ਦੇਖੋ, ਸੋ ਉਦਾਂ ਕਰਮ ਵਾਲੀ ਹੈ ਠੰਡੀ ਸੀਲ ਸਾਊ ਆ, ਠੀਕ ਆ।
ਬਿਲਕੁਲ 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 ਠੰਡੀ ਜੀ, ਕੋਈ ਚੱਕਰ ਨਹੀਂ ਆ, ਕੋਈ ਵੀ ਮਤਲਬ ਕਿ ਉਹੋ ਜੀ ਕੋਈ ਚੱਕਰ ਨਹੀਂ ਆ। ਆ ਵੇਖੋ ਤੁਸੀਂ, ਕੋਈ ਵੀ ਕੋਈ ਗੱਲ ਨਹੀਂ
ਠੀਕ ਆ,
ਆ, ਕੋਈ ਮਤਲਬ ਕਿ ਉਹੋ ਜਿਹੀ ਨਹੀਂ ਕਿ ਛੜਾਕਲ ਨਹੀਂ ਹੈ, ਜਿਸ ਤਰ੍ਹਾਂ ਮਰਜ਼ੀ ਹੱਥ ਪਈ ਜਾਓ।
ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਠੀਕ ਆ ਜੀ, ਹੈ ਠੰਡੀ ਧੀਰੀ ਆ, ਸੀਲ ਸਲਾਗਾ, ਜਿੰਨਾ ਮਰਜ਼ੀ ਰੀਝ ਨਾਲ ਮੇਰਾ ਭਰਾ ਹੱਥ ਉੱਤੇ ਲਾ ਕੇ ਥੱਲੇ ਬਹਿ ਕੇ ਤਸੱਲੀ ਕਰ ਲਿਆ ਜੀ।
ਹਾਂਜੀ ਹਾਂਜੀ ਹਾਂਜੀ, ਠੰਡੀ ਤੇਰੀ ਬਿਲਕੁਲ ਬਿਲਕੁਲ ਬਿਲਕੁਲ, ਭਾਵੇਂ ਇੱਥੇ ਬਹਿ ਜਾਓ, ਕੋਈ ਚੱਕਰ ਨਹੀਂ ਹੈ ਜੀ।
ਇਹ ਵੀਰ ਸਤਨਾਮ ਕਿੰਨੇ ਦੀ ਦੇ ਦਈਏ ਅੱਜ?
ਹਾਂਜੀ, ਇਹ ਹੀ ਕਰ ਲਈਏ ਸੰਧੂ ਸਾਹਿਬ 50,000 ਰੁਪਇਆ।
50,000।
ਹਾਂ, ਉਤਰਾ ਤੇ ਗਰਮੀ ਦੇ ਤੋਹਫੇ ਆਏ।
ਹਾਂ, ਨਹੀਂ ਨਹੀਂ, ਗਰਮੀ ਦੀ ਜਿੰਦ ਜਾਨ ਹੈਗੇ।
ਹਾਂਜੀ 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 ਹਾਂਜੀ, ਗਰਮੀ ਦੇ ਤੋਹਫੇ ਨਾ ਇਹਨਾਂ ਨੇ ਗਰਮੀ ਮਨਾਉਣੀ, ਭਾਵੇਂ ਧੁੱਪੇ ਬੰਨ੍ਹ ਦਿਓ ਇਹਨਾਂ ਨੂੰ।
ਹਾਂ ਬਿਲਕੁਲ ਜੀ।
ਹਾਂਜੀ ਹਾਂਜੀ, ਇਹ ਇਹੋ ਜਿਹੀ ਚੀਜ਼ ਆ।
ਇਹ ਕਰਕੇ ਛੋਟਾ ਛੋਟਾ ਇੱਕੋ ਇੱਕ ਗੱਲ ਕਰ ਦਈਏ ਵੀਰ,
ਦੇ ਦਈਏ 45,000 ਦੀ ਦੇ ਦਈਏ।
ਇੱਕ ਛਾਲ ਹੋਰ ਮਾਰ ਦਈਏ ਵੀ ਪੂਰੀ ਟਿਕਾਣੇ ਤੇ ਗੱਲ ਆ ਜੇ ਜਿਹੜੀ।
ਹਾਂ ਨਾ, 42,000 ਰੁਪਏ ਦੀ ਦੇ ਦਾਂਗੇ, 200 ਰੁਪਇਆ ਛੋਟ ਆ।
42,000 ਦੀ। ਆ
ਤੇ ਚੰਗੀ ਵਹਿੜ ਆ, ਵੇਖੋ ਜੀ, ਪੂਰੀ ਦੂਜੇ ਸੂਏ ਆ, ਚੰਗੀ ਵਹਿੜ, ਠੰਡੀ ਧੀਰੀ ਆ।
ਹਾਂ, ਨਹੀਂ ਚੰਗੀ ਹੈ ਵੈੜ ਦੇ ਵਿੱਚ ਕੋਈ ਸ਼ੱਕ ਨਹੀਂਗਾ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਚੰਗੀ ਵਿਚਾਰੀ ਠੰਡੀ ਆ, ਕੋਈ ਲੱਤਾਂ ਛੜੀਆਂ ਵਾਲੀ ਨਹੀਂ ਗੱਲ, ਭਾਵੇਂ ਚੁੱਕ ਕੇ ਲੱਤਾਂ ਇੱਥੇ ਕਰ ਲਓ।
ਹਾਂ ਹਾਂ, ਮੈਂ ਨਾ ਜਿੰਨੀਆਂ ਮਰਜ਼ੀ ਤਸੱਲੀਆਂ ਕਰਾਈ ਚੱਲੋ ਹਨਾ, ਚੰਗੀ ਆ। ਲਓ ਵੀ ਇਹ 42,000 ਦੇ ਵਿੱਚੋਂ 200 ਰੁਪਇਆ ਛੋਟ ਆ।
ਹਾਂਜੀ,
ਇੱਧਰ ਵੀਰ ਸਤਨਾਮ ਆ ਜਿਹੜੀ ਵੱਛੀ,
ਇਹ ਵੱਛੀ ਇਹ ਰਾਠੀ ਦੀ ਆ ਜੀ।
ਠੀਕ ਹੈ।
ਇਹ ਪਹਿਲਣ ਆ। ਇਹ ਵੀ ਠੰਡੀ ਆ।
ਲਓ ਵੀ ਪਹਿਲਾ ਸੂਆ ਵੱਛੀ।
ਆ ਵੇਖੋ ਠੰਡੀ ਇਹ ਵੀ, ਜੋ ਮਰਜ਼ੀ ਇਹਨੂੰ ਵੀ ਕੋਈ ਨਹੀਂ, ਲੱਤਾਂ ਦੇ ਭਾਵੇਂ ਹੱਥ ਫੇਰੀ ਜਾਓ, ਕੋਈ ਚੱਕਰ ਨਹੀਂ। ਹਾਂਜੀ, ਠੰਡੀ ਇਹ ਵੀ, ਇਹ ਵੀ ਗਾੜ ਹੀ ਜ਼ਿਆਦਾ ਇਹਨਾਂ ਦਾ ਵੀ, ਇਹ ਰਾਜਸਥਾਨ ਵਾਲੀ ਆ ਵੇਖੋ।
ਅੱਗੇ ਨੂੰ ਲੇਵਾ ਜ਼ਿਆਦਾ ਰੱਖਦੀਆਂ ਨੇ ਹਨਾ।
ਹਾਂਜੀ ਹਾਂਜੀ, ਆ ਵੇਖੋ ਇੱਧਰ ਰੱਖੋ,
ਲਓ ਵੀ ਲੇਵਾ ਜ਼ਿਆਦਾ ਜਿਹੜਾ ਧੁੰਨ ਵਾਲੇ ਸਾਈਡ ਨੂੰ ਆ, ਬਾਕੀ ਧੱਕ ਜਿਹਨੂੰ ਆਪਾਂ ਕਹਿ ਦਿੰਦੇ ਆ ਧੱਕ ਅੱਗੇ ਨੂੰ ਆ।
ਇੱਧਰ ਰੱਖੋ, ਚੰਗੇ ਥਾਂ ਵੇਖੋ ਇੱਕੋ ਜਿਹੇ ਲੱਗੇ ਇਹਦੇ। ਹਾਂਜੀ, ਆ ਵੇਖੋ, ਕੋਈ ਗੱਲ ਨਹੀਂ, ਵਿਚਾਰੀ ਠੰਡੀਆਂ ਵਾ।
ਬਹੁਤ ਸੋਹਣਾ ਨੋਕ ਵਾਲਾ ਥਣ ਕਰਮ ਵਾਲੀ ਦੇ। ਇਹ ਤਾਂ ਥੱਲੇ ਵੀਰ ਹੁਣ ਬੋਲਾ ਕੇ ਦੁੱਧ ਹੀ ਆ।
ਇਹਦੇ ਥੱਲੇ ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ, ਤਿੰਨ ਚਾਰ ਚਾਰ ਪੰਜ ਪੰਜ ਦਿਨ।
ਹਾਂ
ਇਹਦੇ ਮਗਰ ਵੱਛੀ ਆ ਰਾਠੀ ਦੀ, ਗਦਰੀ ਦੀ, ਇਹਦੇ ਮਗਰ ਹੀ ਗਦਰੀ ਦੀ ਆ, ਗਾਂ ਦੇ ਗਦਰੀ ਦੀ ਇਹਦੇ ਮਗਰ ਵੱਛੀ ਆ ਪਿਓਰ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਇਹਦੇ ਤੇ ਥੱਲੇ 8 ਲੀਟਰ ਇਹ ਵੇਲੇ ਬੋਲਾ ਗਿਣ ਲੈ, ਕੋਈ ਦੁੱਧ ਗਿਣ ਲੈ, ਬਿਲਕੁਲ ਚਵਾਈ ਦੀ ਓਕੇ ਆ ਜੀ।
ਲਓ ਵੀ ਠੀਕ ਆ ਜੀ, ਚਬਾਈ ਚਬੂਈ ਦੀ ਓਕੇ ਆ ਬਿਲਕੁਲ। ਲਓ ਵੀ ਚਵਾਈ ਚਬੂਈ ਦੀ ਓਕੇ ਆ, ਠੀਕ ਆ।
ਮੁੱਠੀ ਯਾਰ ਥਾਣੇ ਆ, ਠੰਡੀ ਧੀਰੀ ਆ।
ਤੇ ਮੁੱਠੀ ਮੁੱਠੀ ਥਣ ਆ ਵੱਛੀ ਨੂੰ।
ਹਾਂਜੀ ਹਾਂਜੀ ਹਾਂਜੀ
ਪਲੂਣ ਪਹਿਲਾ ਸੂਆ ਦੋਸਤੋ ਸੂਈ ਆ। ਰਾਠੀ ਦੇ ਵਿੱਚ ਕੋਈ ਗਿਰਦਾ ਵੀ ਕ੍ਰੋਸ ਆ ਜਾਂਦਾ ਇਹਦੇ ਵਿੱਚ, ਠੀਕ ਆ।
ਹਾਂਜੀ ਹਾਂਜੀ, ਗਿਰ ਲਵੇ, ਗਿਰਦਾ ਵੀ ਹੈਗਾ।
ਲੈ ਵੀ ਇੱਕ ਵਾਰੀ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ। ਇਹ ਹੈ ਮਗਰ ਦੋਵੇਂ ਵੱਛੀਆਂ ਹੀ ਆ ਨਾ, ਆਪਾਂ ਦਿਖਾ ਦਿਆਂਗੇ ਵੱਛੀਆਂ।
ਹਾਂਜੀ, ਵੱਛੀਆਂ ਦੋਵਾਂ ਦੇ ਮਗਰ, ਦੋਵਾਂ ਦੇ ਮਗਰ ਵੱਛੀਆਂ।
ਪਹਿਲੀ ਵੈੜ ਦੀ ਵੱਛੀ ਦਿਖਾਵਾਂਗੇ ਤੁਹਾਨੂੰ, ਇਸ ਵੈੜ ਦੀ ਵੱਛੀ ਦੋਨੋਂ ਚੈੱਕ ਕਰਾ ਦਿਆਂਗੇ, ਠੀਕ ਆ। ਸੋ 8 ਕਿਲੋ ਬੋਲੇ ਬੋਲਾ ਆ ਜੇ, ਠੀਕ ਆ ਜੀ। ਬਾਕੀ ਥਣ ਤੁਹਾਨੂੰ ਬੜਾ ਸਵਾਦੀ ਆ ਕਰਮਾਂ ਵਾਲੀ ਦੇ।
ਬਹੁਤ ਥਣ ਬਹੁਤ ਲੱਗਾ। ਚੱਲ ਹਲੇ
ਆਹ ਦੇਖੋ
ਨਹੀਂ ਜਾਂਦੇ।
ਥੋੜਾ ਬੱਚੇ ਬੁੱਚੇ ਦਾ ਕਰਦੀਆਂ ਨਾ
ਆ ਬੱਚੇ ਦਾ ਵੀ ਉਤਰਾ ਵੀ ਬਾਹਰ ਵੀ ਦੂਜੇ ਡੰਗਰਾਂ ਨੂੰ ਜੋ ਖੜਨਾ,
ਆ, ਘੱਟ ਨਿਕਲੇ ਪਸ਼ੂ ਆ।
ਵੀ ਦੂਜੇ ਡੰਗਰਾਂ ਨੂੰ ਉੱਥੇ ਵੱਜੇ ਤੇ ਗਾਂ ਬਾਹਰ ਜਾਣ ਲੱਗਿਆ।
ਆ ਡੰਡਾ ਨਹੀਂ ਸਤਨਾਮ, ਡੰਡਾ ਰਹਿਣ ਦਿਓ।
ਅੱਗੇ ਤਾਂ
ਐਨੂੰ ਤੁਰਦੇ ਜੇ, ਐਨੂੰ ਐਨੂੰ
ਐਨੂੰ ਤੇ ਆਈ ਜਾਣਾ ਇਹਨੇ, ਭੱਜ ਕੇ ਆਏ ਨਾ ਡੰਡਾ।
ਪਰ ਲੰਮਾ ਤੁਰਦੀ ਵੇਖੀ। ਲਓ ਵੀ ਠੀਕ ਆ। ਸੋ 8 ਕਿਲੋ ਬੋਲਾ, ਬੱਚੇ ਇਹੋ ਹੀ ਆ ਦੋਵੇਂ।
ਹਾਂਜੀ ਹਾਂਜੀ, ਬੱਚੇ ਇਹੋ ਦੋਵੇਂ।
ਇਹਦਾ ਬੱਚਾ ਕਿਹੜਾ ਸੀ? ਆ ਬੱਚੀ ਦਾ ਆ ਸਾਹੀਵਾਲ ਦੀ ਹੋ ਗਈ ਹੈ, ਠੀਕ ਹੈ।
ਆ ਪਹਿਲੀ ਦੀ ਵੱਛੀ ਆ। ਹਾਂਜੀ, ਸਾਹੀਵਾਲ ਦੀ, ਤੇ ਆ ਦੂਜੀ ਦੀ ਆ ਵੱਛੀ,
ਲਓ ਵੀ ਠੀਕ ਹੈ ਜੀ। ਰਾਠੀ ਤੇ ਜਿਹੜੀ ਆਪਾਂ ਤੁਹਾਨੂੰ ਗਿਰ ਵਿਖਾਈ ਹੈ, ਠੀਕ, ਕ੍ਰੋਸ ਬਰੀਡ, ਉਹਦੀ ਆ ਬੱਚੀ ਆ।
ਉਹਦੀ ਆ ਵੱਛੀ ਆ ਵੇ ਰਾਠੀ ਦੇ, ਉਸੇ ਤਰ੍ਹਾਂ ਹੀ ਮੂੰਹ ਇਹਦਾ ਨਿਗਾਹ ਜਾ, ਬਿਲਕੁਲ ਕੂਲੇ ਬੱਚੇ ਹਲੇ।
ਲੈ ਹਾਂ, ਬੱਚਾ ਵੀ ਬਹੁਤ ਚੰਗਾ ਆ ਗਿਆ ਮਗਰ ਹਨਾ।
ਹਾਂਜੀ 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 ਹਾਂਜੀ, ਵੱਛੀਆਂ ਦੋਵੇਂ ਵੱਛੀਆਂ ਜੀ।
ਸੋ ਗਿਰ ਦੇ ਵਿੱਚ ਕ੍ਰੋਸ ਹੀ ਮਗਰ, ਬੱਚੀ ਬੜੀ ਪਿਆਰੀ ਆ।
ਹਾਂਜੀ ਹਾਂਜੀ, ਬਿਲਕੁਲ ਗਿਰ ਦੇ ਵਿੱਚ। ਹਾਂਜੀ, ਵੱਛੀ ਆ, ਪਾਲਣ ਵਾਲੀ ਵੱਛੀ ਆ, ਧੁੰਨ ਵਾਲੀ।
ਬਹੁਤ ਪਿਆਰੇ ਬੱਚੇ ਆ ਦੋਸਤੋ।
ਹਾਂਜੀ
ਬਾਕੀ ਵੱਛੀ ਆਪ ਵੀ ਚੰਗੀ ਆ, ਠੀਕ ਆ। ਥੋੜਾ ਜਿਹਾ ਪਸ਼ੂ ਕਈ ਘਰੋਂ ਬਾਹਰ ਘੱਟ ਬਾਹਰ ਨਿਕਲੇ ਹੁੰਦੇ ਆ, ਉਸ ਕਰਕੇ ਥੋੜਾ ਜਿਹਾ ਕਿਤੇ ਨਾ ਕਿਤੇ ਤੋਰਾ ਤਾਰਾ ਘੱਟ ਕੀਤਾ ਪਸ਼ੂਆਂ ਨੇ, ਠੀਕ।
ਬਿਲਕੁਲ, ਥੋੜਾ ਗਾਂਹ ਜਾਣ ਲੱਗਿਆ ਕਰਦੀ, ਉਸ ਤਰ੍ਹਾਂ ਕੋਈ ਗੱਲ ਨਹੀਂ ਆ।
ਹਾਂਜੀ
ਕੋਈ ਠੰਡੀ ਉਹ ਨਹੀਂ ਚੱਕਰ ਕੋਈ, ਭਾਵੇਂ ਇੱਥੇ ਬਹਿ ਕੇ ਚੋਣੀ, ਇਤਰੇ ਚੋਲੇ ਕੋਈ।
ਠੀਕ ਆ। ਇਹਦਾ ਵੀਰ ਸਤਨਾਮ ਕੀ ਮੁੱਲ ਰਹੂਗਾ?
ਹਾਂਜੀ ਹਾਂਜੀ, ਇਹਦਾ ਰੇਟ ਤੇ 42,000 ਰੁਪਇਆ ਕਰਦੇ ਆ।
42,000?
ਹਾਂਜੀ।
ਅੰਦਰ ਦੇ ਦਈਏ ਕਰਕੇ ਮਾਨਤਾਨ।
38 ਦੀ ਦੇ ਦਈਏ।
38 ਦੀ ਦੇ ਦਿਓ।
ਹਾਂ ਨਾ, 37,000 ਦੀ ਦੇਵਾਂਗੇ।
ਵੀ ਕਸਰਾਂ ਨੇ ਕੱਢ ਕੇ ਪੂਰੀ।
ਹਾਂਜੀ, ਹਾਂਜੀ। ਤੇ ਜੇ ਕੋਈ ਮੇਰਾ ਵੀਰ ਜੋੜਾ ਹੀ ਲਵੇ ਤੇ ਜੋੜੇ ਦਾ 3000 ਰੁਪਇਆ ਘੱਟ ਕਰ ਦਾਂਗੇ ਆਪਾਂ।
ਹਾਂਜੀ। ਜੋੜੇ ਦਾ?
ਹਾਂਜੀ।
ਠੀਕ ਹੈ।
ਜੇ ਕੋਈ ਵੀਰ ਜੋੜਾ ਹੀ ਲੈਂਦਾ, ਉਸ ਤਰ੍ਹਾਂ ਉਹਦਾ 42,000 ਰੁਪਇਆ ਰੇਟ ਆ।
ਹਾਂ।
ਇਹਦਾ 37,000 ਰੁਪਇਆ ਰੇਟ।
ਇੱਕ ਘੱਟ 80 ਬਣ ਗਿਆ ਹਨਾ?
ਹਾਂਜੀ, ਇੱਕ ਘੱਟ 80 ਬਣ ਗਿਆ। ਹਾਂ। ਤੇ 3000 ਰੁਪਇਆ ਹੋਰ ਛੋਟ ਕਰ ਦਾਂਗੇ ਜੇ ਕੋਈ ਜੋੜਾ ਹੀ ਲਵੇ।
ਠੀਕ ਆ ਜੀ।
ਹਾਂਜੀ।
ਲਓ ਵੀ ਠੀਕ ਆ, 76,000 ਦੀਆਂ।
ਹਾਂਜੀ।
ਲਓ ਵੀ, ਦੀਆਂ ਇਹ ਮਿਲ ਜਾਣਗੀਆਂ ਦੋਨੋਂ।
76,000 ਦਾ ਜੋੜਾ ਹੀ। ਹਾਂਜੀ, ਹਾਂਜੀ, ਬਿਲਕੁਲ ਠੰਡੀ ਆ, ਵੇਖੋ। ਹਾਂ। ਵੱਛੀ ਵਾਲੇ।
ਸੋਹਣੇ ਆ ਮੁਖੜੇ ਮਖੜੇ ਚੰਗੇ ਕਰਮਾਂ ਵਾਲੀਆਂ।
ਹਾਂਜੀ, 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 ਹਾਂਜੀ।
ਇਸ ਤੋਂ ਬਾਅਦ ਇੱਕ ਜੋੜੀ ਇੱਧਰ ਨੀਲੀ ਰਾਵੀ ਦੀਆਂ ਮੱਝਾਂ ਦੀ ਆ ਗਈ ਆ।
ਕੱਟਾ ਗਾੜੀ ਬੰਨ੍ਹੀ।
ਇੱਕ ਇਹ ਮੱਝ ਆਪਾਂ ਸਟਾਰਟਿੰਗ ਦੇ ਵਿੱਚ ਦਿਖਾਵਾਂਗੇ, ਠੀਕ ਆ ਜੀ। ਇਹ ਤੋਕੜ ਮੱਝਾਂ ਨੇ ਦੋਵੇਂ, ਠੀਕ ਆ।
ਹਾਂਜੀ, ਹਾਂਜੀ, ਬਿਲਕੁਲ।
ਤਕਰੀਬਨ ਵੀਰ ਸਤਨਾਮ, ਜਿਹੜੀ ਇਹ ਮੱਝ ਆ, ਇਹ ਕਿੰਨਵੇਂ ਸੂਏ ਅੱਗੇ ਬਣੀ ਬੁਣੀ ਆ?
ਇਹ ਅੱਗੇ ਬਣੀ, ਉਹ ਆਂਦੇ 1.75 ਮਹੀਨਿਆਂ ਦੇ ਲਗਭਗ।
ਪੌਣੇ
ਪਰ ਆਪਾਂ ਚੈੱਕ ਪਾਸ ਨਹੀਂ ਕਰਾਈ ਗਈ ਛੇਤੀ ਨਾ।
ਹਾਂ।
ਤੇ ਐਵੇਂ ਤੁਹਾਨੂੰ ਕਹੀਏ, ਉਹਨਾਂ ਨੇ ਘਰ ਵਾਲਿਆਂ ਆਖਿਆ ਵੀ ਇਹ ਮੁੜ ਕੇ 1.75 ਮਹੀਨਿਆਂ ਦੇ ਆਸ-ਪਾਸ ਮਾਲੀ ਤੋਂ ਬਣੀ ਆ।
ਠੀਕ ਆ। ਲਓ ਵੀ।
ਹਾਂਜੀ, ਤੇ ਚੈੱਕ ਪਾਸ ਨਹੀਂ ਕਰਾਈ ਗਈ, ਬਾਕੀ ਫੇਸ ਫੂਸ ਇਹਦਾ ਵੇਖੋ।
ਲਓ ਜੀ, ਬੂਥੀ ਬਾਥੀ ਬਹੁਤ ਸੋਹਣੀ ਆ।
ਹੋਰ।
ਬਿਲਕੁਲ ਪਿੱਛੇ ਨੂੰ ਆ, ਠੀਕ ਆ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਭਾਵੇਂ ਸਟ੍ਰੇਟ ਕਹਿ ਲਓ, ਭਾਵੇਂ ਇੱਕ ਪਾਸੇ ਖੱਬੇ ਪਾਸੇ ਕੱਟ ਕਹਿ ਲਓ।
ਬਿਲਕੁਲ।
ਸੋਹਣਾ ਪਿੱਠ ਪੁੜਾ ਕਰਮਾਂ ਵਾਲੀ ਤੇ ਮਿਲਦੀਆਂ ਕਰਮਾਂ ਵਾਲੀਆਂ ਪਹਾੜੇ ਤੇ ਆ ਫਿਰ।
ਹਾਂਜੀ, ਹਾਂਜੀ, ਪਹਾੜੇ ਤੇ ਮਿਲਦੀਆਂ, ਪਹਾੜੇ।
ਲਓ ਵੀ, ਪਹਾੜੇ ਤੇ ਮਿਲਦੀਆਂ ਨੇ। ਤੇ ਦੁੱਧ ਤੇ ਇਹਦੇ ਥੱਲੇ ਕਿੰਨਾ ਵੀਰ ਹੁਣ?
ਇਹਦੇ ਥੱਲੇ 6 ਲੀਟਰ ਦੇ ਲਗਭਗ ਦੁੱਧ ਹੈਗਾ, ਇਹ ਦੁੱਧੋਂ ਵੱਧ ਹੀ ਜਾਂਦੀ ਹੈ। ਉਹ ਅਗਲਾ ਹੋਰ ਦੁੱਧੋਂ ਵੱਧ ਜੇ, ਐ ਵੇਲੇ 6 ਲੀਟਰ ਤਾਂ ਇਹਦੇ ਥੱਲੇ ਧਾਰਾਂ ਆਈਆਂ।
ਆਪਣੇ ਘਰੋਂ ਚੋ ਕੇ ਲਊਗਾ ਕੋਈ 6 ਲੀਟਰ?
ਹਾਂਜੀ, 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 ਹਾਂਜੀ।
ਲਓ ਵੀ, ਬੜੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ ਤੇ ਪੂਰੀ ਰਾਜੀ ਆ ਕਰਮਾਂ ਵਾਲੀ, ਠੀਕ ਆ ਜੀ, ਕੋਈ ਲਸੇਰੀ ਨਹੀਂ, ਕੋਈ ਲੱਸੀ ਫਿੱਕੀ ਨਹੀਂ ਗੀ। ਤੇ ਬਾਕੀ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਵੀ 6 ਲੀਟਰ ਇਹਦੇ ਥੱਲੇ ਦੁੱਧ ਹੈਗਾ, ਪਹਾੜੇ ਤੇ ਮਿਲਦੀ ਆ। ਖੋਲ ਕੇ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆ, ਮਗਰਲੇ ਪੈਰਾਂ ਤੇ ਮਾਰਕਿੰਗ ਆ।
ਹਾਂਜੀ, ਹਾਂਜੀ।
ਬਾਕੀ ਮਗਰਲੇ ਬਿੱਲੀ ਮਣਕੀ ਅੱਖ ਆ ਕਰਮਾਂ ਵਾਲੀ ਦੀ।
ਬਿਲਕੁਲ, ਬਿਲਕੁਲ, ਢਾਲਾ ਸਿੰਗ ਆ।
ਹਾਂ, ਕਰੋ ਚੈੱਕ। ਬਹੁਤ ਸੋਹਣਾ ਵਜਨ ਵਜੂਦ ਆ ਕਰਮਾਂ ਵਾਲੀ ਦਾ।
ਪਿੱਛੋਂ ਵੇਖੋ ਸੰਧੂ ਸਾਹਿਬ, ਬਹੁਤ ਬਣਦੀ ਸੱਜਰ ਵਾਂਗੂ, ਜਿਵੇਂ ਸੱਜਰ ਹੁੰਦੀ ਆ। ਹਾਂਜੀ। ਇਹ ਘਰ ਵਾਲਿਆਂ ਦੇ ਬੱਚਾ 3 ਕੁ ਮਹੀਨੇ ਹੋਏ ਮਰਿਆ, ਚਲੋ ਆਪਾਂ ਤੇ ਇਹ ਕਹਿਣ ਦੇ ਮੁਤਾਬਕ ਹੀ, ਆਪਾਂ ਕਹਿ ਨਹੀਂ ਸਕਦੇ।
ਤੇ ਚੰਗੀ ਆ ਝੋਟੀ, ਚੰਗੀ ਆ। ਇਹ ਸੂਈ ਵੀ ਮਿਲਦਾ ਦੂਜਾ ਕੁ ਸੂਆ ਹੀ ਆ ਨਾ?
ਹਾਂਜੀ, ਦੂਜਾ ਕੁ ਸੂਆ ਜੀ, ਦੂਜੇ ਕੁ ਸੂਏ ਹੀ ਆ। ਹਾਂਜੀ। ਚੰਗੀ ਵਜਨ ਲੋਡ ਦੀ ਚੰਗੀ।
ਹਾਂ, ਨਹੀਂ, ਪੂਰਾ ਵਜਨ ਵਜੂਦ ਬੜਾ।
ਹਾਂਜੀ, ਹਾਂਜੀ, ਹਾਂਜੀ। ਚੰਗੀ ਬਣਦੀ ਬੁਣਦੀ, ਪਿੱਛੋਂ ਵੇਖੋ ਸੱਜਰਾਂ ਵਾਂਗੂ ਆਮ ਇਹਨਾਂ ਕਿਤੇ ਪਹਿਲਣਾਂ ਇੰਨੀਆਂ ਕਿਤੇ ਉਹ ਹੀ ਬਣਦੀਆਂ।
ਲਓ ਵੀ ਠੀਕ ਆ ਜੀ। ਸੋ ਜਿੱਡੀਆਂ ਨਾਰਮਲ ਪਹਿਲਣਾਂ ਝੋਟੀਆਂ ਬਣਦੀਆਂ, ਠੀਕ ਆ ਜੀ। ਸੋ ਬਾਕੀ ਚੱਡੇ ਦੀ ਬੜੀ ਪੱਧਰ ਆ।
ਬਿਲਕੁਲ ਸਾਫ ਸੁਥਰੀ, ਕੋਈ ਇੱਕ ਧਾਰ ਦਾ ਵੀ ਕਿਸੇ ਵੀ ਕਿਸਮ ਦਾ ਨਹੀਂ ਕੋਈ ਫਰਕ। ਹਾਂਜੀ।
ਬਹੁਤ ਵਧੀਆ। ਠੀਕ ਆ ਜੀ। ਸੋ ਨੀਲੀ ਰਾਵੀ ਦਾ ਮੇਰਾ ਭਰਾ ਕਾਫੀ ਸ਼ੌਂਕ ਰੱਖਦੇ ਆ ਸਾਰੇ।
ਹਾਂਜੀ, ਹਾਂਜੀ, ਹਾਂਜੀ।
ਤੇ ਤੋਕੜ ਮੱਝਣ ਅੱਗੇ ਬਣੀ ਆ, 2 ਕੁ ਮਹੀਨਿਆਂ ਦੀ ਨਿਕਲ ਆਈ, ਕਿਸੇ ਸੱਜਣ ਦੀ ਕਿਸਮਤ ਆ, ਠੀਕ ਆ। ਤੇ ਇਹ ਵੀਰ ਸਤਨਾਮ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਸ ਝੋਟੀ ਦੀ?
ਮੁੱਲ ਤੇ ਇਹਦਾ ਸੰਧੂ ਸਾਹਿਬ 60 ਕਰਦੇ ਆ ਆਪਾਂ।
ਹਾਂ।
ਜਿੱਡਾ ਵਜਨ ਵਜਨ ਇਹਦਾ।
ਹਾਂ।
ਤੇ ਚਲੋ ਚੈੱਕ ਪਾਸ ਨਹੀਂ ਹੋਈ, ਜੇ ਚੈੱਕ ਪਾਸ ਆਪਾਂ ਹੁੰਦੀ ਤਾਂ ਆਪਾਂ ਗਰੰਟੀ ਨਾਲ ਕਹਿ ਦਿੰਦੇ, ਕੋਈ ਥੋੜਾ ਮੁੱਲ ਇਹਦਾ ਹੋਰ ਵੱਧ ਜਾਂਦਾ।
ਹਾਂ।
ਪਰ ਆਪਾਂ ਹਲੇ ਇਹਦਾ ਕੋਈ ਚੈੱਕ ਪਾਸ ਨਹੀਂ ਆਪਾਂ ਕਰਾਈ।
ਹਾਂ।
ਤੇ ਆਪਾਂ ਮਤਲਬ ਕਿ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਘਰ ਵਾਲਿਆਂ ਨੇ ਆਖਿਆ ਉਸ ਤਰ੍ਹਾਂ ਹੀ ਆਪਾਂ ਆਖਣ ਡਏ।
ਵੀ ਇਸ ਤਰ੍ਹਾਂ ਦੇ ਦਾਂਗੇ ਜੋ ਚਲੋ ਪਿੱਛੇ ਵੇਰਵਾ ਪਾਇਆ।
ਹਾਂਜੀ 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 ਚੰਗੇ ਵਜਨ ਲੋਡ ਦੀ ਆ। 60,000 ਮੁੱਲ ਕਰਦੇ ਆ, 58,000 ਦੀ ਦੇ ਦਿਆਂਗੇ।
ਹਾਂ। 58 ਦੀ।
ਦੋ ਘੱਟ 60 ਦੀ।
ਠੀਕ ਆ। ਕੋਈ ਹੈਗੀ ਮੌਕੇ ਤੇ ਹੋਰ ਲੈਸ ਲੂਸ?
ਵੇਖ ਲਓ ਮੌਕੇ ਤੇ ਉਤਰਾ ਮੈਂ ਤੇ ਹੱਕ ਰੱਖਦੀ ਇਹਨਾਂ।
ਚਲੋ ਵਿਕਦਾ ਪਸ਼ੂ ਤੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਜੇ ਹੋ ਸਕਦਾ ਵਿੱਚ ਦੱਸ ਦਿਓ ਕੋਈ।
ਹਾਂ ਨਾ, 56,000 ਦੀ ਦੇ ਦੇ।
56 ਦੀ।
ਹਾਂਜੀ
ਲਓ ਵੀ ਹਾਂ ਨਾ ਜਿਹੜੀ ਇਹ 56,000 ਦੀ ਮਿਲੂਗੀ।
ਹਾਂਜੀ ਹਾਂਜੀ।
ਬਾਕੀ ਮੱਝ ਤੁਸੀਂ ਪ੍ਰੋਪਰ ਦੇਖ ਲਈ ਆ ਸਾਰੇ ਪਾਸਿਓਂ, ਕਰਮ ਵਾਲੀ ਵੇਖੋ। ਪੂਰੀ ਖਰੀ ਆ ਕਰਮ ਵਾਲੀ, ਠੀਕ ਆ ਜੀ। ਆਹ ਦੇਖੋ। ਸੋ 6 ਕਿਲੋ ਦੁੱਧ ਤੇ ਪਹਾੜੇ ਤੇ ਮਿਲਦੀ ਆ।
ਬਿਲਕੁਲ ਬਿਲਕੁਲ ਬਿਲਕੁਲ, ਪਹਾੜੇ ਤੇ।
ਹਾਂ। ਸੋ ਅੱਖਾਂ ਉੱਖਾਂ ਬਹੁਤ ਵਧੀਆ। ਗਾਂਹ ਕਿਸੇ ਭਰਾ ਨੇ ਚਲੋ ਨੀਲੀ ਰਾਵੀ ਦੇ ਚੰਗੇ ਬੱਚੇ ਲੈਣੇ ਆ, ਬਹੁਤ ਵਧੀਆ ਚੰਗੇ ਬੱਚੇ ਲੈ ਸਕਦੇ ਹੋ ਤੁਸੀਂ ਇਹਦੇ ਚ।
ਹਾਂਜੀ ਹਾਂਜੀ ਹਾਂਜੀ। ਵੇਖੋ ਚੰਗੀ ਬਿੱਲੀ ਮੜਕਣੀ ਆਖਿਆ ਚੰਗੀ ਆ, ਵੇਖੋ ਢਾਲਾ ਢੂਲਾ ਸਿੰਗ, ਫੇਸ ਕੁਆਲਿਟੀ ਬਹੁਤ ਹੈ ਮੈਂ ਦੀ।
ਸੁੰਦਰਤਾ ਬਹੁਤ ਆ, ਸਨੱਪ ਸਨੂਪ ਬੜਾ ਲਓ ਠੀਕ ਆ ਜੀ।
ਹਾਂਜੀ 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 ਹਾਂਜੀ।
ਇਹ 56,000 ਦੀ ਹਾਂ ਜਾਣਾ।
ਬਿਲਕੁਲ ਬਿਲਕੁਲ।
ਇੱਧਰ ਵੀਰ ਸਤਨਾਮ ਇੱਕ ਆ ਵੀ ਨੀਲੀ ਰਾਵੀ ਦੀ ਝੋਟੀ ਖੜੀ ਆ ਆਪਣੇ ਕੋਲ।
ਇਹ ਪਿਓਰ ਨੀਲੀ ਦੀ, ਇਹ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਆ
ਹਾਂਜੀ, ਇਹਦੇ ਬਹਾਨੇ ਤੇ ਵੀ ਡੱਬ ਦੋ ਬੰਨੀ, ਦੋ ਬੰਨੀ ਡੱਬ ਇਹਦੇ ਤੇ ਚਾਰੇ ਖੁਰ ਧੋਤੇ ਇਹਦੇ ਤੇ ਟੇਢਾ ਕੱਟ ਤੇ ਬਿੱਲੀ ਮੜਕਣੀ ਅੱਖ, ਸ਼ੇਰਾ ਆਂਦਾ ਹੁੰਦਾ ਜੀ ਨਾਲੇ ਵਾਲਾ
ਹਾਂ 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 ਹੂੰ ਹੂੰ ਆ ਆ ਵੀ ਟੇਢਾ ਕੱਟ ਮਿਲਦਾ ਘੱਟ ਹੈ।
ਤੇ ਆ ਮਿਲਦਾ ਘੱਟ। ਤੇ ਉਸ ਤਰ੍ਹਾਂ ਵੀ ਠੰਡੀ ਆ ਵਿਚਾਰੀ ਜੀ, ਭਾਵੇਂ ਇਸ ਤਰ੍ਹਾਂ ਬਹਿ ਜਾਓ ਇਹ ਨਹੀਂ ਠੰਡੀ ਆ।
ਲੈ ਵੀ ਠੀਕ ਆ। ਆ ਆ
ਇਹ ਨੀਲੀ ਰਾਵੀ ਦੀਆਂ ਇਹੋ ਤੇ ਨਿਸ਼ਾਨੀਆਂ ਆ।
ਇਹਦੇ ਕਰਕੇ ਤਾਂ ਨੀਲੀ ਰਾਵੀ ਦੀ ਹੈ।
ਨੀਲੀ ਰਾਵੀ ਲੋਕ ਮੰਗਦੇ ਆ ਵੇ ਇਹਨਾਂ ਗੱਲਾਂ ਤੋਂ ਹੀ।
ਕਿੰਨਾ ਦੁੱਧ ਵੀਰ ਇਹਦੇ ਥੱਲੇ? ਦੁੱਧ ਕਿੰਨਾ?
ਹਾਂਜੀ, ਇਹਦੇ ਥੱਲੇ ਦੁੱਧ ਐ ਵੇਲੇ ਸੰਧੂ ਸਾਹਿਬ 5 ਲੀਟਰ, 5.5 ਲੀਟਰ।
5.5 ਲੀਟਰ।
ਹਾਂ, ਤਿੰਨ ਕੁ ਦਿਨ ਹੋਏ ਆਪਣੇ ਕੋਲ ਆਏ ਨੂੰ, ਹੋਸਦਾ ਹੋਰ ਵਾਜੇ।
ਠੀਕ ਆ।
ਤੇ ਚਲੋ ਆਣ ਕੇ ਹਲੇ ਤੁਹਾਨੂੰ ਪਤਾ 2-3 ਦਿਨ ਤੇ ਪਸ਼ੂ ਜੀ ਚੋਂ ਨਹੀਂ ਲਾਉਂਦਾ ਤੇ ਸਾਹ ਸੂਹ ਵੀ ਤੁਹਾਨੂੰ ਪਤਾ ਉਸ ਤਰ੍ਹਾਂ ਦੀ ਲੋਕਾਂ ਦੀ।
ਹਾਂ ਹਾਂ
ਚਲੋ ਆਪਣੇ ਕੋਲ 2-3 ਦਿਨ ਹੀ, 2-3 ਦਿਨਾਂ 'ਚ ਪਸ਼ੂ ਨੇ ਕਿਤੇ ਕੀ ਕਰ ਦੇਣਾ ਹੁੰਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਬਾਕੀ ਚਵਾਈ ਚੁਈ ਐਨ ਸਾਫ
ਬਹੁਤ ਚਵਾਈ ਬਿਲਕੁਲ, ਚਵਾਈ ਜਿਹੜੀ ਆ ਥਣ ਐਨ ਓਕੇ ਆ ਤੇ ਥੋੜੀ ਜੀ ਇਹ ਮਤਲਬ ਕਿ ਪੋਲੀ ਨਹੀਂ ਗੀ ਬਹੁਤੀ ਆ ਜੇ ਕੋਈ ਆਖੇ ਵੀ।
ਆ ਆ ਥੋੜੀ ਨਪਾਈ ਲੈਂਦੀ ਆ। ਠੀਕ ਆ।
ਹਾਂਜੀ, ਨਪਾਈ ਲੈਂਦੀ ਆ ਤੇ ਥਣ ਸਾਫ ਆ ਤੇ ਦੁੱਧ ਇੰਨਾ ਸੰਘਣਾ, ਤੁਹਾਨੂੰ ਪਤਾ ਨਪਾਈ ਵਾਲੇ ਦਾ ਦੁੱਧ ਬਹੁਤ ਸੰਘਣਾ ਇਹਦਾ।
ਹਾਂ ਠੀਕ ਆ। ਮਿਲਦੀ ਪਹਾੜੇ ਤੇ ਵੀ ਹਨਾ।
ਹਾਂਜੀ, ਮਿਲਦੀ ਪਹਾੜੇ ਤੇ
ਲਓ ਵੀ ਠੀਕ ਆ ਜੀ, ਪਹਾੜੇ ਤੇ ਮਿਲਦੀ ਆ ਕੋਈ 5.5 ਕਿਲੋ ਦੁੱਧ। ਬਾਕੀ ਤੁਸੀਂ ਵੇਖ ਸਕਦੇ ਬਿਲਕੁਲ ਕਾਗਜ਼ ਨਾਲੋਂ ਵੀ ਪਤਲੀ ਚਮੜੀ ਆ।
ਐ ਪਤਲੀ ਚਮੜੀ ਦੀ ਵੇਖੋ।
ਹਾਂ। ਬਾਕੀ ਦੋਵੇਂ ਜਿਹੜੀਆਂ ਨੀਲੀ ਰਾਵੀ ਮੱਝਾਂ ਦਾ ਕਿਸੇ ਸੱਜਣ ਨੇ ਸੌਦਾ ਮਾਰਨਾ, ਦੋਵਾਂ ਦਾ ਹੀ ਮਾਰ ਲਿਆ ਜੇ। ਚੰਗੀਆਂ ਮੱਝਾਂ ਨੇ, ਠੀਕ ਆ ਜੀ। ਕੋਈ ਇਹ ਨਹੀਂ ਹੈਗਾ ਗਾ ਵੀ ਵੱਡੇ ਸੂਬੇ ਦੇ ਉੱਚੇ ਸੂਬੇ 'ਚ ਤੇ ਹੈ ਵੀ ਕਰਮ ਵਾਲੀਆਂ ਕੋਈ ਦੂਜੇ ਦੂਜੇ ਸੂਬੇ ਹੀ ਆ, ਠੀਕ।
ਹਾਂਜੀ ਹਾਂਜੀ, ਦੂਜੇ ਦੂਜੇ ਹਵਾਨੇ ਤੇ ਪੂਰੀਆਂ ਦੋਵੇਂ ਬੰਨੀ ਨਿਸ਼ਾਨੀਆਂ।
ਆਹਾ
ਇਹਦੀ ਬਿੱਲੀ ਮੜਕਣੀ ਆਖਿਆ ਚੰਗਾ, ਫੇਸ ਕੁਆਲਿਟੀ ਚੰਗੀ ਸੰਧੂ ਸਾਹਿਬ ਇਹਦੀ।
ਆਹ ਦੇਖੋ ਜੀ।
ਬਾਕੀ ਅੰਗ ਪੈਰ ਕਰਮ ਵਾਲੀਆਂ ਦੇ ਪੂਰੇ ਸਾਫ ਸੁਥਰੇ ਆ ਹਨਾ, ਐਨ ਪਤਲੇ ਪਿੰਡੇ ਦੇ ਵਿੱਚ ਆ, ਹੱਡੀ ਹੁੱਡੀ ਪੂਰੀ ਉੱਚੀ ਸਿੰਗਲ।
ਹਾਂਜੀ, ਡੱਕੀ ਡੱਕੀ। ਮੈਂ ਨਾ ਠੰਡੀ ਆ। ਆ ਵੇਖੋ, ਭਾਵੇਂ ਨਾ ਇੱਥੇ ਬਹਿ ਜਾਓ, ਇੱਥੇ ਥੱਲੇ ਬਹਿ ਜਾਓ ਭਾਵੇਂ, ਇਹ ਇੰਨੀ ਠੰਡੀ, ਇਹ ਨਹੀਂ ਵੀ ਕਿੱਲੇ ਤੇ ਹੀ ਉੱਥੇ ਹੀ ਆ।
ਹਾਂ ਹਾਂ, ਲੈ ਆ
ਆ ਇੱਥੇ ਭਾਵੇਂ ਇੱਥੇ ਡੱਕ ਕੇ ਚੋਣੀ ਤੇ ਇੱਥੇ ਚਲੋ ਭਾਵੇਂ, ਨਹੀਂ ਤੇ ਇਹ ਚੀਜ਼ਾਂ ਨਹੀਂ ਲੱਭਦੀਆਂ, ਬਾਕੀ ਸਾਰਾ ਲੱਭ ਜਾਂਦਾ।
ਹਾਂ ਠੀਕ ਆ, ਠੀਕ ਆ। ਲਓ ਵੀ ਧੀਰਗੀ ਕਰਮ ਵਾਲੀ ਹੈਗੀ ਆ, ਠੀਕ ਆ ਜੀ।
ਹਾਂਜੀ,
ਧੀਰੇ ਪਸ਼ੂ ਜਿੱਥੇ ਮਰਜ਼ੀ ਡੱਕ ਕੇ ਕੋਈ ਵੀਰ ਚੋਲੇ, ਠੀਕ ਆ। ਪਹਾੜੇ ਤੇ ਮਿਲਦੀਆਂ ਨੇ, ਚਾਹੇ ਦੋ ਮੱਝਾਂ ਦੀ ਗੱਲ ਕਰ ਲਈਏ, ਪਹਿਲਾਂ ਝੋਟੀ ਵਿਖਾਈ ਆ ਤੁਹਾਨੂੰ, ਇੱਕ ਆਹ ਦਿਖਾ ਰਹੇ ਆ। ਤੇ ਬਾਕੀ ਮੂੰਹ ਮੱਥੇ ਪੂਰੇ ਸੋਹਣੇ, ਸ਼ਕੀਨ ਦੀ ਥਾਂ ਸ਼ਕੀਨ ਵੀ ਪੂਰੀਆਂ ਨੇ। ਇਹਦਾ ਮੁੱਲ ਵੀਰ ਸਤਨਾਮ ਕੀ ਕਰਤਾ?
ਮੁੱਲ ਸੰਧੂ ਸਾਹਿਬ ਆਪਾਂ ਪਹਿਲਾਂ ਪਸ਼ੂ ਪਾਏ ਆਪਣੇ ਜਾਇਜ਼ ਹੀ ਹੁੰਦੇ ਰੇਟ, 2 ਘੰਟਿਆਂ 'ਚ ਮਾਲ ਵਿਕਦਾ ਆਪਣਾ।
ਆ ਵਿਹਲੇ ਵਿਹਲੇ 2 ਘੰਟਿਆਂ 'ਚ।
ਹਾਂਜੀ ਹਾਂਜੀ, 2 ਘੰਟਿਆਂ 'ਚ ਮਾਲ ਵਿਕਦਾ।
ਆ
ਆਪਾਂ ਸਾਫ ਸੁਥਰਾ ਮਾਲ ਤੇ ਬਿਲਕੁਲ ਵਾਜਬ ਰੇਟਾਂ ਦੇ ਵਿੱਚ 2-3 ਹਜ਼ਾਰ ਮਾਰਜਨ ਰੱਖ ਕੇ ਤੇ ਆਪਾਂ ਮਾਲ ਪਾਉਣੇ ਆ।
ਆ ਬਿਲਕੁਲ ਜੀ।
ਤੇ ਇਹਦਾ ਆਪਾਂ 55,000 ਰੁਪਈਆ ਮੁੱਲ ਪਾਉਣੇ ਆ, ਪਰ ਹਾਂ ਨਾ ਆਪਾਂ 200 ਰੁਪਈਆ ਛੋੜ 52,000 ਦੀ ਦੇ ਦਿਆਂਗੇ।
ਹੂੰ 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 52 ਦੀ, ਠੀਕ ਆ ਜੀ।
ਹਾਂਜੀ,
ਹੈਗਾ ਸਹੀ ਹੈ ਕਿ ਵਿੱਚੋਂ ਹੈਗਾ ਮਾਨਤਾਨ ਥੋੜਾ ਬਹੁਤਾ?
ਫਿਰ ਉਹ ਸਗਣਾ ਵਾਲਾ ਹੀ ਕਰਾਉਣਾ ਪੈਣਾ ਨਾਲੇ 51,000 ਦੀ ਫਿਰ ਆਪਾਂ ਨੂੰ ਵਾਰਿਆਂ ਨਾਲੇ, ਤੇ 51,000 ਦੀ ਆਣਾ ਦੇ ਦਿਆਂਗੇ, ਪਰ ਪਿਓਰ ਨੀਲੀ ਦੀ ਆ, ਦੇਣੀ ਕਿਸੇ ਨਹੀਂ ਅੱਡੇ ਤੋਂ।
ਅੱਛਾ, 51 ਹੀ ਚੱਲ। ਹਾਂ ਹਾਂ ਆ ਨਹੀਂ, ਮੱਝ 'ਚ ਕੋਈ ਸ਼ੱਕ ਨਹੀਂ ਗੱਲ ਹੈ।
ਹਾਂਜੀ, ਤੇ ਪਿਓਰ ਸਾਰੀਆਂ ਨਿਸ਼ਾਨੀਆਂ, ਬਹਾਨੇ ਦੇ ਦੋ ਬੰਨੇ ਡੱਬ, ਦੋ ਬੰਨੇ ਡੱਬ ਵੇਖੋ।
ਬਿਲਕੁਲ ਜੀ ਬਿਲਕੁਲ। ਹਾਂ ਲਓ ਵੀ ਨਿਸ਼ਾਨੀਆਂ ਪ੍ਰੋਪਰ ਕਵਰ ਕਰਦੀ ਕਰਮਾਂ ਲਈ, ਠੀਕ ਆ।
ਹਾਂਜੀ,
ਬਾਕੀ ਗਾਂ ਵਾਧੇ ਦਾ ਪਸ਼ੂ ਆ ਗਾਂ ਅੱਜ ਆ
ਬਿਲਕੁਲ ਬਿਲਕੁਲ। ਜੇ ਬਣ ਜਾਂਦੀ ਹੈ, ਮੈਂ ਦੂਜੇ ਸੂਬੇ ਹਲੇ ਝੋਟੀ ਆ, ਇਹ ਬਣ ਜਾਂਦੀ 50-50 55-55 ਹਜ਼ਾਰ ਦੀਆਂ ਪਲੂਣ ਝੋਟੀਆਂ ਦੇਣ ਡਏ ਆ, ਤੇ ਇਹ ਫਿਰ ਦੁੱਧ ਦੇਣ ਡਈ ਵਿਚਾਰੀ।
ਆ ਦੇਣ ਡਏ ਆ, ਦੁੱਧ ਦੇਣ ਡਈ ਆ।
ਤੇ ਗਾਂ ਜੇ ਕੋਈ ਬਣ ਗਈ ਤੇ ਕਰਮਾਂ ਵਾਲੀ ਤੇ ਇਹੋ ਹੀ ਲੱਖੋਂ ਬਾਹਰ ਦੀ ਆ ਜਿਹੜੀਆਂ ਨਿਸ਼ਾਨੀਆਂ ਬਰੀਡ ਆ ਇਹ।
ਬਿਲਕੁਲ ਜੀ ਬਿਲਕੁਲ। ਬਰੀਡ ਆ, ਬਰੀਡ ਦਾ ਫਿਰ ਪਤਾ ਵੀ ਚੰਗੇ ਮੁੱਲ ਹੀ ਜਾਂਦੀ ਆ।
ਹਾਂਜੀ ਹਾਂਜੀ, ਬਾਕੀ ਆ ਵੇਖੋ ਇਹਦੇ ਭਾਵੇਂ ਜਿਵੇਂ ਮਰਜ਼ੀ ਪਤਲੀ ਚਮੜੀ ਆ ਵੇਖੋ।
ਹਾਂ ਠੀਕ ਹੈ। ਇਹ ਤੋਂ ਬਾਅਦ ਵੀਰ ਸਤਨਾਮ ਇੱਕ ਆਹ ਸੱਜਰ ਸੂਈ ਆਪਣੇ ਕੋਲ ਵੱਡੀ ਮੱਝ,
ਹਾਂਜੀ, ਇਹ ਵੇਖੋ ਮੇਰਾ ਕੱਦ ਵੇਖੋ ਤੇ ਵੇਖੋ ਮੈਂ
ਤੁਹਾਡੇ ਤੋਂ ਵੀ ਉੱਚੀ ਬਾਬਾ,
ਵੇਖੋ ਹਾਥੀ ਦਾ ਬੱਚਾ ਆ ਗਿਆ ਮੈਂ ਥੋੜਾ।
ਹਾਥੀ ਦਾ ਬੱਚਾ ਪੂਰੀ ਵੱਡੀ ਹੈਗੇ।
ਹਾਂਜੀ ਹਾਂਜੀ, ਹਾਥੀ ਆ ਗਏ ਪੂਰਾ ਤਗੜਾ, ਚੰਗੀ ਕੱਦ ਕਾਠ ਦੀ ਮੈਂ ਆ।
ਹਾਂ ਹੂੰ
ਇਹ ਜਿਹੜੀਆਂ ਮਹੀਂ ਕਿਤੇ ਰੱਖਣੀਆਂ ਜਾਂ ਪਾਲਣੀਆਂ ਕਿਹੜੀਆਂ ਸੌਖੀਆਂ, ਕਿਸੇ ਵੀਰ ਨੇ ਚੰਗੀ ਸਾਂਭ ਕੀਤੀ, ਚੰਗੀ ਪਾਲੀ ਆ।
ਬਿਲਕੁਲ। ਇਹ ਕਿੱਦਣ ਦੀ ਸੂਈ ਆ?
ਹਾਂਜੀ ਹਾਂਜੀ, ਇਹਨੂੰ ਸੂਈ ਨੂੰ ਅੱਜ 9 ਦਿਨ ਦੇ ਨੇੜੇ ਕਿਹੜੇ ਹੋ ਗਏ ਆ। ਕੱਟਾ ਇਹਦਾ ਮਗਰ।
ਲਓ ਵੀ ਮਗਰ ਕਟਾ ਆ ਗਿਆ।
ਹਾਂਜੀ
ਬਾਕੀ ਚੱਡਾ ਚੁੱਡਾ ਮੇਰਾ ਵੀਰ ਚੈੱਕ ਕਰੋ, ਬਹੁਤ ਸੋਹਣਾ ਬਿਲਕੁਲ ਫਿਕਸ ਹਵਾਨਾ ਚੱਡਾ ਕਰਮ ਵਾਲੀ ਦਾ।
ਹਾਂਜੀ ਹਾਂਜੀ ਹਾਂਜੀ, ਬਹੁਤ ਇੱਕ ਸਵਾਨੇ ਦੀ ਆ ਵੇਖੋ।
ਲੈ ਵੀ ਮਗਰਾ ਪਾਈ ਫਿਰਦੀ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਉਤਰਾ ਤੀਜਾ ਸੂਆ ਮੰਨ ਲੈ, ਕੋਈ ਦੂਜਾ ਮੰਨ ਲੈ, ਤੀਜਾ ਮੰਨ ਲੈ, ਐਡੀ ਬਹੁਤ ਨਹੀਂ ਕਿ ਫੇਸ ਕੁਆਲਿਟੀ ਵੇਖੋ ਇਹਦੀ, ਐ ਝੋਟੀਆਂ ਵਰਗੀ ਆ।
ਤੇ ਸੂਆ ਵੀਰ ਸਤਨਾਮ ਹੋਊਗਾ ਤੀਜਾ ਕੁ?
ਹਾਂਜੀ, ਵੇਖੋ ਸਿੰਘ ਬੈਕ ਸਾਈਡ ਤੇ ਆ, ਮੱਥਾ ਵੇਖੋ ਇਹਦਾ।
ਲੈ ਵੀ ਸਿੰਘ ਜਿਹੜੇ ਦੋਸਤੋ ਬੈਕ ਸਾਈਡ ਆ, ਸਿੰਘ ਚਲੋ ਗੋਲ ਕੁੰਡਾ ਹੁੰਦਾ ਤਾਂ ਫਿਰ ਗੱਲਾਂ ਹੀ ਗਾਂ ਦੀਆਂ ਸੀ, ਪਰ ਸਿੰਘ ਬੈਕ ਸਾਈਡ ਨੂੰ ਆ।
ਹਾਂਜੀ ਹਾਂਜੀ,
ਬਾਕੀ ਢਾਂਚਾ ਢੂੰਚਾ ਮੇਰਾ ਵੀਰ ਚੈੱਕ ਕਰੋ, ਬਾਕੀ ਹਾਥੀ ਦਾ ਬੱਚਾ ਹੀ ਆ, ਠੀਕ ਆ।
ਬਿਲਕੁਲ ਬਿਲਕੁਲ, ਹਾਥੀ ਦਾ ਬੱਚਾ ਜੀ।
ਚੌੜਾ ਚਗਾਠਾ, ਮਗਰ ਕੱਟਾ, 8-10 ਦਿਨਾਂ ਦੀ ਸੂਈ ਹੈ ਨਾ।
ਖੋਲ।
ਹਾਂਜੀ, ਏਦਾਂ ਦਾ ਆ ਫੜੀ ਕੁੰਡੀ ਪੁੱਟ ਦੇ।
ਦੁੱਧ ਵੀਰ ਸਤਨਾਮ 9-10 ਕਿਲੋ ਕਿ ਜ਼ਿਆਦਾ ਉੱਤੇ?
ਨਹੀਂ ਜੀ, 11 ਲੀਟਰ ਦੁੱਧ ਕੰਡੇ ਵਾਲਾ।
11 ਲੀਟਰ।
ਹਾਜ਼ਰ ਆ ਕੋਈ ਉਹਦੇ ਵਿੱਚ। ਹੁਣ ਚਲੋ ਬੋਲਾ ਤੇ ਕੀ ਨਵਾਂ ਦੇਣਾ ਕਿੰਨਾ। ਦੁੱਧ 15 ਲੀਟਰ ਤੋਂ ਬਾਹਰ ਜਾਊਗੀ। ਹਾਂਜੀ, ਜਿੱਡਾ ਦਾ ਵਜ਼ਨ ਲੋਡ ਆ, 15 ਨੂੰ ਕੀ ਆਂਦਾ।
ਲਓ ਵੀ
ਚਲੋ ਵੱਧ ਦੇ ਦੇ ਤੇ ਕਿਸਮਤ ਆ, ਪਰ ਆਪਾਂ 15 ਨੇ ਦਊਗੀ ਇਹ।
ਹਾਂ, ਦੇਊਗੀ। ਲਓ ਵੀ ਠੀਕ ਆ।
ਕਿਉਂ 11 ਲੀਟਰ ਤੇ ਹੋਣੀ ਆ ਦੁੱਧ ਦੇ ਥੱਲੇ ਹੈਗਾ ਜੀ, ਹਾਜ਼ਰ ਹੈਗਾ। ਲੈ ਆ।
ਹਾਂ, ਇਹਨੂੰ ਵੀਰੇ ਤੋਰਦੇ ਆ, ਲੰਮਾ ਤੋਰਦੀ ਇੱਕ, ਥੱਲੇ ਨੂੰ ਤੋਰਦੇ ਆ ਜਿੱਧਰ ਨੂੰ।
ਲੈ ਜੀ।
ਬਾਕੀ ਮੱਝ ਮੇਰਾ ਵੀਰ ਚੈੱਕ ਕਰੋ, ਕੋਈ ਵੀ ਸੱਜਣ ਆਉਂਦਾ ਪੂਰੀ ਵੱਡੀ ਮੰਨ ਕੇ ਆਇਓ, ਠੀਕ ਆ ਜੀ, ਕੋਈ ਛੋਟੀ ਨਹੀਂ ਗੀ। ਬਹੁਤ ਸੋਹਣਾ ਚਗਾਠਾ, ਬੈਕ ਸਾਈਡ ਤੋਂ ਤੁਸੀਂ ਵੇਖੋ, ਪਿੱਠ ਪੂੜਾ ਕਰਮ ਵਾਲੀ ਤੋਂ ਥੱਬਿਆਂ ਦਾ ਮੇਲ ਆ ਤੇ ਚੱਡਾ ਲੇਵਾ ਤਾਂ ਕਰਮ ਵਾਲੀ ਵੇਖੋ ਤੁਸੀਂ, HF ਵਹਿੜਾ ਵਰਗਾ ਹੀ ਹੈ।
ਬਿਲਕੁਲ HF ਗਾਵਾਂ ਵਰਗਾ ਵਾ।
ਹਾਂ
ਬਾਕੀ ਸੰਧੂ ਸਾਹਿਬ ਕੱਲਾ ਕੱਦ ਨਹੀਂਗਾ, ਬੇਲ ਵੇਖੋ ਮੈਂਹ ਦੀ, ਲੰਬਾਈ ਵੀ ਪੂਰੀ, ਮੈਂਹ ਚੰਗੇ ਵਜਨ ਲੋਡ ਦੀ, ਜਿਵੇਂ ਮਾਲੀ ਹੁੰਦਾ ਵਾ ਚੰਗਾ ਤਗੜਾ ਪਲਿਆ।
ਹਾਂ ਹਾਂ, ਲੰਬਾਈ ਲੰਬੂਈ ਬੜੀ ਆ। ਬਿਲਕੁਲ।
ਹਾਂਜੀ, ਤੇ ਚੰਗੇ ਕਿਸੇ ਵੀਰ ਕਾਰੀਗਰ ਕੋਲ ਚਲੇਗੀ ਤੇ ਇਹ ਦੁੱਧ 16-17 ਲੀਟਰ ਹੋਏਗਾ ਭਰਦੇ, ਪਰ ਆਪਾਂ 15 ਕਹਿੰਦੇ ਭਰੂਗੀ ਇਹ।
ਤਾਂ ਲਓ ਵੀ ਠੀਕ ਆ ਜੀ। ਸੋ ਕੋਈ ਚੀਜ਼ ਨਹੀਂ ਇਹਦੇ 'ਚ ਕਮੀ ਹੈਗੀ ਕਰਮ ਵਾਲੀ 'ਚ, ਲੰਬਾਈ ਵਾਲੇ ਪਾਸਿਓਂ, ਹਾਈਟ ਵਾਲੇ ਪਾਸਿਓਂ ਤੇ ਚੱਡੇ ਲੇਵੇ ਵਾਲੇ ਪਾਸਿਓਂ, ਠੀਕ ਆ। 11 ਲੀਟਰ ਹੁਣ ਮਿੰਤੀ ਵਾਲਾ, ਕੰਡੇ ਵਾਲਾ।
ਬਿਲਕੁਲ ਹਾਜ਼ਰ ਹੈ ਜੀ 11 ਲੀਟਰ ਦੁੱਧ।
ਹਾਂ, ਨਹੀਂ ਮੈਂ ਤਾਂ ਚਲੋ ਦੁੱਧ ਵਾਲੀ ਆ, ਗਾਂ ਕੋਈ ਸਾਂਭਣ ਵਾਲਾ ਵੀਰ ਲੈ ਗਿਆ ਨਾ।
ਬਿਲਕੁਲ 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 ਦੁੱਧ ਵਾਲੀ ਹੈ ਜੀ, ਜਿੱਡਾ ਕੱਦ ਕਾਠ ਆ ਮੈਂਹ ਦਾ, ਇਹਨੂੰ ਕੀ ਆਂਦਾ।
ਆਹ
ਹਾਂਜੀ, ਆ ਮਗਰ ਬੱਚਾ ਵਾ ਸੰਧੂ ਸਾਹਿਬ, ਹਲੇ ਕੂਲਾ ਬਿਲਕੁਲ ਬੱਚਾ ਆ ਵੇਖੋ ਕੱਟਾ ਹਲੇ ਕੱਟਾ ਮਗਰ ਕੱਟਾ ਮੈਂ ਤੇ ਹੁੰਦਾ ਢਾ ਰਿਹਾ ਵੀ ਜਿੱਡੀ ਮਾਂ ਵਾ ਤੇ ਓਡਾ ਹੀ ਬੱਚਾ ਵਾ।
ਲਓ ਜੀ, ਆ ਵੇਖੋ, ਠੀਕ ਹੈ, ਬਿਲਕੁਲ ਕੂਲਾ ਬੱਚਾ, ਚੰਗਾ ਮਾਲੀ ਬਣੂਗਾ ਕਿ
ਉਹ ਨਵਾਂ ਦਿਨਾਂ ਜੀ ਲੱਗਦਾ ਵਾ ਵੀ ਜਿਵੇਂ। ਹਾਂਜੀ, ਚੰਗਾ ਪਿਆ ਨਾ ਵੀ ਇਹ ਮਾਲੀ ਬਣਾਉਣਾ ਹੋਵੇ ਤੇ ਚੰਗਾ ਮਾਲੀ ਸਿਰੇ ਦਾ ਬਣ ਸਕਦਾ, ਜਿੱਡਾ ਇਹਦੀ ਬੇਲ ਬੂਲ ਆ ਮਾਂ ਵਾਂਗੂ ਪੂਰਾ।
ਸਿਰੇ ਦਾ ਬਣ ਜੂਗਾ। ਬਿਲਕੁਲ, ਬਹੁਤ ਸੋਹਣਾ ਕੱਟਾ ਮਗਰ।
ਹਾਂਜੀ ਹਾਂਜੀ,
ਭੂਰ ਛੱਟੇ ਤੋਂ ਬਚਾ ਸੀਗਾ।
ਬਿਲਕੁਲ ਭੂਰ ਛੱਟਾ ਨਹੀਂ ਹੈਗਾ ਸੰਧੂ ਸਾਹਿਬ। ਇੱਕ ਹੋਰ ਗੱਲ ਆ ਆਪਾਂ ਦੱਸਣੀ ਆ ਭੈਣ ਭਰਾਵਾਂ ਨੂੰ, ਤੇ ਪਰ ਉਸ ਤਰ੍ਹਾਂ ਦੇ ਸੰਧੂ ਸਾਹਿਬ ਜੀ ਨੇ ਲਿਆਂਦੀ ਏ 1,70,000 ਦੀ ਮੈਂਹ ਲਿਆਂਦੀ ਉਹਨਾਂ ਨੇ, ਹਰਿਆਣੇ ਚੋਂ ਆਈ ਸੀ ਇਹ।
ਦੱਸੋ ਜੀ। ਹੂੰ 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 ਹੂੰ
ਤੇ ਇਹਦਾ ਜਿਹੜਾ ਉਰਲਾ ਬਹਿਣੀ ਵਾਲਾ ਥਣ ਆ ਨਾ, ਉਹਦੇ ਵਿੱਚੋਂ ਧਾਰਾਂ ਘੱਟ ਆ 12-13।
ਆ ਹੂੰ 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 ਲਓ ਵੀ ਠੀਕ ਆ,
ਹਾਂਜੀ, ਉਹ ਹੈਗਾ ਵਾ, ਉਹ ਕਰਕੇ ਇਹਦਾ ਥੋੜਾ ਜਿਹਾ ਆ ਜਿਹੜਾ ਥਣ ਆ।
ਆ ਮਗਰਲਾ।
ਹਾਂਜੀ,
ਲਓ ਵੀ ਬਹਿਣੀ ਵਾਲਾ ਮਗਰਲਾ ਥਣ ਆ, ਧਾਰਾਂ ਕਿੰਨੀਆਂ? 10 15 ਕੁ ਧਾਰਾਂ ਦਾ।
ਆਂਦਾ 15 ਧਾਰਾਂ। ਉਸ ਤਰ੍ਹਾਂ ਵਿਚਾਰੀ ਏਡੀ ਠੰਡੀ ਆ ਵੀ ਭਾਵੇਂ ਕੋਈ ਕੱਟੇ ਤੇ ਚੋਲੇ ਤੇ ਭਾਵੇਂ ਇਸ ਤਰ੍ਹਾਂ ਬਹਿ ਕੇ ਚੋਲੇ।
ਹਾਂ ਹੂੰ
ਹਾਂਜੀ, ਇਸ ਤਰ੍ਹਾਂ ਧਾਰ ਦੇਣੀ ਆ, ਇਸ ਤਰ੍ਹਾਂ ਹੀ।
ਹੂੰ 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 ਲਓ ਵੀ
ਹਾਂਜੀ, ਇਸ ਤਰ੍ਹਾਂ ਹੀ ਧਾਰ ਦੇਣੀ ਤੇ ਇਸ ਤਰ੍ਹਾਂ ਹੀ ਚੋ ਲੈਣੀ ਆ, ਭਾਵੇਂ ਕੱਟਾ ਛੱਡੋ ਤੇ ਭਾਵੇਂ ਨਾ ਛੱਡੋ, ਉਹ ਤੁਹਾਡੀ ਮਰਜ਼ੀ ਆ।
ਭਾਵੇਂ ਨਾ, ਠੀਕ ਆ ਠੀਕ ਆ,
ਇਸ ਤਰ੍ਹਾਂ ਹੀ ਮਿਲ ਪੈਣਾ ਇਹਨੇ, ਇਸ ਤਰ੍ਹਾਂ ਇਹਨੇ ਧਾਰ ਮੰਗੀ ਜਾਣੀ ਆ, ਆਖੋ ਤੇ ਧਾਰ ਦੇਣੀ ਤੇ ਧਾਰ ਤੇ ਮਿਲ ਪੈਣਾ, ਏਡੀ ਕਰਮਾਂ ਵਾਲੀ ਹੈ।
ਬਹੁਤ ਵਧੀਆ ਗੱਲ ਆ।
ਹਾਂਜੀ, ਬਿਲਕੁਲ ਮਿੱਠੀ ਆ
ਮਿੱਠੀ ਆ ਕਰਮ ਵਾਲੀ। ਇਹ ਕਿੰਨੇ ਦਾ ਦੇ ਦਈਏ ਫਿਰ ਹਾਥੀ ਦਾ ਬੱਚਾ?
ਸੰਧੂ ਸਾਹਿਬ। ਉਸ ਤਰ੍ਹਾਂ ਦੇ ਮੈਂ ਲਿਆਂਦੀ ਮੈਨੂੰ ਡੇਢ ਦੀ ਵੇਚਦੇ, ਹੱਕ ਰੱਖਦੀ ਡੇਢ ਦਾ ਵੀ।
ਹਾਂ ਹਾਂ, ਆਪਾਂ ਨਹੀਂ ਦੇਣੀ ਗੀ। ਆਪਾਂ ਦੇਣੀ ਬੜੇ ਜਾਇਜ਼ ਰੇਟ 'ਚ।
ਜਾਇਜ਼ ਹੀ ਦੇ ਦਈਏ ਆਪਾਂ।
ਹਾਂ।
ਉਹਦੇ ਥਣ ਦਾ ਕਰਕੇ 15-20 ਧਾਰਾਂ, ਨਹੀਂ ਤੇ ਡੇਢ ਦੀ ਵਿਕਦੀ ਮੈਂਹ।
ਹੂੰ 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 ਹੂੰ।
ਹਾਂਜੀ, ਡੇਢ ਦਾ ਹੱਕ ਹੀ ਰੱਖਦੀ ਆ।
ਆਹ।
ਜਿੱਡਾ ਉਹਦਾ ਕੱਦ ਕਾਠ ਆ ਤੇ ਜਿੰਨਾ ਇਹਦੇ ਥੱਲੇ ਦੁੱਧ 9 ਦਿਨਾਂ ਚ 11 ਲੀਟਰ ਦੁੱਧ ਹੋ ਗਿਆ।
ਆ ਵੀ ਚਲੋ ਏਡੇ ਵਜੂਦ ਵਾਲੀਆਂ ਤੇ ਇੰਨੇ ਦੁੱਧ ਵਾਲੀਆਂ ਵਿਕਦੇ ਆ ਪਸ਼ੂ।
ਹਾਂਜੀ ਹਾਂਜੀ, ਵਜੂਦ ਵਾਲੀਆਂ।
ਹਾਂ
ਤੇ ਸੰਧੂ ਸਾਹਿਬ ਜਿਹੜੀਆਂ 1.75, 2.25 ਲੱਖ ਰੁਪਈਆ ਤਾਂ ਵੀਡੀਓ 'ਚ ਵੇਹਣੇ ਰੋਜ਼ ਮੰਗਦੇ ਆ।
ਹਾਂ ਹਾਂ ਹਾਂ।
ਆਪਾਂ 1.20 ਦੀ ਦੇ ਦਈਏ।
1.20 ਦੀ
ਹਾਂਜੀ,
ਦੇ ਦੋ। 1.20 ਦਾ ਵੀ ਕਰਮ ਵਾਲੀ ਹੱਕ ਰੱਖਦੀ ਆ, ਕੋਈ ਘਾਟ ਥੋੜਾ।
ਹਾਂਜੀ ਹਾਂਜੀ, ਬਿਲਕੁਲ ਹੱਕ ਰੱਖਦੀ ਆ ਜੀ।
ਪਰ ਆਪਾਂ 1.20 ਦੇ ਵਿੱਚੋਂ ਵੀ ਵੀਰ ਸਤਨਾਮ ਗੱਫੇ ਖੁੱਲੀਆਂ ਛੋਟਾਂ ਹੀ ਕਰਨੀਆਂ ਭਰਾਵਾਂ ਨੂੰ।
ਖੁੱਲੀਆਂ ਛੋਟਾਂ ਹੀ ਕਰ ਦਈਏ।
ਮੈਂ ਨਾ ਵੀ ਜਿਹੜਾ ਆਖਣ ਵੀ ਆਨੰਦ ਆ ਗਿਆ ਵੀ ਯਾਰ ਏਡੀ ਵੱਡੀ ਮੈਂਹ ਆ ਤੇ ਯਾਰ ਰੇਟ ਜਾਇਜ਼ ਆ।
ਬਿਲਕੁਲ ਬਿਲਕੁਲ। ਆ ਵੇਖੋ ਪੰਡਾ ਪਾਈ ਫਿਰਦੀ ਕਰਮਾਂ ਵਾਲੀ ਕੇ, ਪਿੱਛੋਂ ਵੇਖੋ 50 HF ਗਾਵਾਂ ਵਾਂਗੂ ਕੱਢਿਆ।
ਹਾਂ, ਨਹੀਂ ਨਹੀਂ, ਚੰਗਾ ਚੱਡਾ।
1.10 ਦੀ ਦੇ ਦਈਏ।
1.10 ਦੀ ਕੰਮ ਤਾਂ ਟਿਕਾਣੇ ਆ ਗਿਆ ਹੁਣ, ਬਾਕੀ ਦੇ ਦਈਏ ਜਿੱਥੇ ਦੇਣੀ ਆ।
ਹਾਂਜੀ, 1.5 ਦੀ ਹਾਂ ਨਾ, 200 ਰੁਪਿਆ ਛੋੜ ਆ।
ਚੱਕੋ।
ਤੇ ਆਪਾਂ ਜਾਇਜ਼ ਰੇਟ ਕਰਨੇ, ਬਿਲਕੁਲ ਜਾਇਜ਼।
ਠੀਕ ਆ।
ਵੀਡੀਓ ਵਾਲੇ ਰੇਟ ਹੀ ਆਪਾਂ ਲੈਨੇ ਆ ਤੇ ਐਵੇਂ ਵੱਧ ਘੱਟ ਨਹੀਂ ਆਪਾਂ ਕਰਦੇ ਵੀ ਅੱਗਾ ਮਾਲ ਆਪਾਂ ਨੂੰ 2 ਘੰਟਿਆਂ 'ਚ ਵਿਕਦਾ।
ਹਾਂ, ਠੀਕ ਆ ਜੀ।
ਤੇ ਅੱਗੇ ਵੇਚਿਆ, ਅੱਜ ਤੱਕ ਵੀ ਫੋਨ ਵੀ ਚੁੱਕੇ ਨਹੀਂ ਜਾਂਦੇ ਭੈਣ ਭਰਾਵਾਂ ਦਾ, ਇੰਨਾ ਪਿਆਰ ਦਿੰਦੇ ਆ।
ਹੂੰ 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 ਹੂੰ।
ਤੇ ਹਜ਼ਾਰਾਂ ਹੀ ਫੋਨ ਜਿਹੜਾ ਵਾ ਵੀ ਸਾਨੂੰ ਉਹਦੇ ਨੰਬਰ ਲਿਖ ਲਓ, ਕੋਈ ਮੈਂਹ ਆਈ ਸਾਨੂੰ ਦੱਸੋ। ਇੰਨੇ ਸੰਧੂ ਸਾਹਿਬ ਲਿਖੇ ਨਹੀਂ ਜਾਂਦੇ, ਕੀ ਕਰੀਏ, ਇੰਨੇ ਨੋਟ ਕਿਹੜਾ ਕਰੇ।
ਦੱਸਿਆ ਜੇ ਨਹੀਂ ਲਿਖਿਆ ਜਾਂਦਾ ਹੈਗਾ ਬਿਲਕੁਲ। ਹਾਂ ਹਾਂ।
ਹਾਂਜੀ ਹਾਂਜੀ,
ਲਓ ਵੀ 1.5 ਦੀ ਇਹ ਹਾਂ ਜਾਂ ਨਾ ਤੁਹਾਨੂੰ ਮੱਝ ਮਿਲ ਜੂਗੀ। ਵੱਡੀ ਮੱਝ ਆ, ਬਾਕੀ ਵੇਖੋ ਤੁਸੀਂ ਸਾਰੇ ਪਸ਼ੂਆਂ ਨਾਲੋਂ ਸਿਰ ਕੱਢਦੀ ਪਈ ਆ।
ਬਿਲਕੁਲ ਚੰਗੇ ਆ। ਵੇਖੋ ਕੱਦ ਵੇ ਕਿੱਥੇ ਮੈਂਹ ਆਉਂਦੀ, ਵੇਖੋ ਚੰਗੇ ਕੱਦ ਕਾਠ ਦੀ ਆ ਤੇ ਦੁੱਧ ਦਾ ਕੰਮ ਕਰਨਾ ਤੇ ਦੁੱਧ ਦਾ ਡਰਾਮੇ ਆ।
ਹਾਂ, ਬਿਲਕੁਲ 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 ਜੀ, ਬਿਲਕੁਲ। ਡਰਮ ਹੈਗੇ ਨੇ, ਬਹੁਤ ਸੋਹਣੀ ਮੱਝ ਆ।
ਹਾਂਜੀ ਹਾਂਜੀ, ਹਾਂ,
ਲਓ ਵੀ ਇਹ ਦੋਸਤੋ ਨਗ ਨੇ ਵੀਰ ਸਤਨਾਮ ਦੇ ਕੋਲ। ਪਸ਼ੂ ਵੈਸੇ ਜਾਇਜ਼ ਹੀ ਹੁੰਦੇ ਆ, ਬੜੇ ਮਿੱਠੇ ਮਿੱਠੇ ਰੇਟ ਹੁੰਦੇ ਆ। ਬਾਕੀ ਮੇਰਾ ਭਰਾ ਪਹਿਲੀਆਂ ਦੇ ਵਿੱਚ ਇਹ ਮੇਲਾ ਲੁੱਟਣ ਵਾਲੀ ਗੱਲ ਆ, ਠੀਕ ਆ। ਲੈ ਵੀ ਸਤਨਾਮ, ਇੱਕ ਵੀਰ ਨੰਬਰ ਬੋਲ ਦੇ।
ਨੰਬਰ ਆਪਣਾ 95771 73002।
ਹਾਂ, ਠੀਕ ਆ ਬਾਈ।
ਹਾਂਜੀ ਹਾਂਜੀ,
ਸੋ ਦੋਸਤੋ ਇਹ ਗੱਲਾਂ ਬਾਤਾਂ ਸਨ, ਠੀਕ ਆ ਜੀ। ਮਾਲ ਵੇਖੋ ਤੁਸੀਂ, ਪੰਜ ਪਸ਼ੂ ਅੱਜ ਹਾਜ਼ਰ ਸੀਗੇ, ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਖਰੀਦਦਾਰੀ ਕਰੋ, ਚੰਗੇ ਸਾਫ ਸੁਥਰੇ ਪਸ਼ੂ ਆ। ਇੱਧਰ ਤੋਹਫੇ ਵਿਖਾਤੇ ਆ, ਦੋ ਮੱਝਾਂ ਤੁਹਾਨੂੰ ਦਿਖਾਤੀਆਂ ਨੀਲੀ ਰਾਵੀ ਤੇ ਨਗੀਨੇ। ਸੋ ਧੰਨਵਾਦ ਜਿੰਨੇ ਭਰਾਵਾਂ ਨੇ ਵੀਡੀਓ ਪੂਰੀ ਵੇਖੀ ਆ ਜਾਂ ਸ਼ੇਅਰ ਕੀਤੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ।
ਬਿਲਕੁਲ ਜੀ ਸੰਧੂ ਸਾਹਿਬ, ਸਾਰੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।